ਆਹ ਦੇਖੋ ਬਈ, ਘੁਮਿਆਰਾਂ ਦਾ ਘਰ ਆ ਵਿਚਾਰਿਆਂ ਦਾ। ਤੇ ਦੇਖੋ, ਵੈਸੇ ਤਾਂ ਸਭ ਦੇ ਹੀ ਹਾਲਾਤ ਮਾੜੇ ਹੋਏ ਆ, ਪਰ ਜਿਨ੍ਹਾਂ ਨੇ ਕਹਿੰਦੇ ਆ ਮਜਬੂਰੀ ਦੇ ਵਿੱਚ ਹਨਾ, ਵੀ ਜਿਨ੍ਹਾਂ ਨੇ ਕਮਾਉਣਾ ਤੇ ਸਿਰਫ ਖਾਣਾ ਹਨਾ, ਉਹਨਾਂ ਦਾ ਕੀ ਹੋ ਸਕਦਾ ਗਾ। ਦੇਖੋ, ਇਹ ਆਫਤਾਂ ਨੇ, ਹੜ੍ਹਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ। ਦੇਖੋ, ਵਿਚਾਰਿਆਂ ਨੇ ਦੁਸਹਿਰੇ ਤੇ ਦੀਵਾਲੀ ਦੇ ਤੋਂ ਪਹਿਲਾਂ ਜੋ ਦੀਵੇ ਦੂਏ ਜਾਂ ਮਤਲਬ ਕਿ ਹੋਰ ਇਹਨਾਂ ਨੇ ਭਾਂਡੇ ਬਣਾਉਣੇ ਹੁੰਦੇ ਆ, ਦੇਖੋ ਸਭ ਹੀ ਪਾਣੀ ਦੇ ਨਾਲ ਖਤਮ ਹੋ ਗਿਆ। ਤੇ ਉਧਰੋਂ ਕਿਸਾਨਾਂ ਦੀਆਂ ਫਸਲਾਂ ਕਿੰਨੀਆਂ ਖਰਾਬ ਹੋ ਗਈਆਂ ਹਨ। ਤੇ ਇਹਦਾ ਹੁਣ ਜੋ ਇੰਨਾ ਨੁਕਸਾਨ ਹੋਇਆ ਦੁਨੀਆ ਦਾ, ਹੁਣ ਇਹ ਸਰਕਾਰਾਂ ਹੀ ਜੋ ਮਦਦ ਕਰਨ, ਤੇ ਕਿਉਂਕਿ ਸਰਕਾਰਾਂ ਨੂੰ ਇਹੀ ਆਵਾਮ ਮਤਲਬ ਕਿ ਦੁਨੀਆ ਜਿਤਾਉਂਦੀ ਆ ਤੇ ਸਰਕਾਰਾਂ ਬਣਾਉਂਦੀ ਆ। ਹੁਣ ਸਰਕਾਰ ਨੂੰ ਇਸ ਆਵਾਮ ਦੁਨੀਆ ਬਾਰੇ ਸੋਚਣਾ ਚਾਹੀਦਾ ਗਾ ਤੇ ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਗਾ ਤੇ ਉਹਨਾਂ ਦਾ ਨੁਕਸਾਨ ਨੂੰ, ਠੀਕ ਹੈ ਨਾ, ਸਹੀ ਕਰਨਾ ਚਾਹੀਦਾ ਤੇ ਉਹਨਾਂ ਦੇ ਘਰ ਬਾਰ, ਉਹਨਾਂ ਦਾ ਜਿੰਨਾ ਵੀ ਰਸਤ ਬਸਤਾ, ਜਿੰਨਾ ਵੀ ਨੁਕਸਾਨ ਹੋਇਆ, ਸਭ ਕੁਝ ਸਹੀ ਕਰਨਾ ਚਾਹੀਦਾ ਗਾ, ਕਿਉਂਕਿ ਸਰਕਾਰਾਂ ਬਾਰੇ, ਸਰਕਾਰਾਂ ਨੂੰ ਦੁਨੀਆ ਨੇ ਬਣਾਇਆ ਗਾ ਤੇ ਹੁਣ ਸਰਕਾਰਾਂ ਨੂੰ ਹੀ ਦੁਨੀਆ ਬਾਰੇ ਸੋਚਣਾ ਚਾਹੀਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।